ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਦਰਵੇਸੀ ਕੋ ਜਾਣਸੀ, ਵਿਰਲਾ ਕੋ ਦਰਵੇਸ। ਜੇ ਘਰ ਘਰ ਹੰਢੈ ਮੰਗਦਾ, ਧਿਗ ਜੀਵਨ ਧਿਗ ਵੇਸ। ਜੇ ਆਸਾ ਆਦੇਸਾ ਤਜ ਰਹੈ, ਗੁਰਮੁਖ ਭਿਖਿਆ ਨਾਉ। ਤਿਨ ਕੇ ਚਰਨ ਪਖਾਲੀਐ, ਨਾਨਕ ਹਉ ਬਲਿਹਾਰੇ ਜਾਉ। ਮਹੱਲਾ ਤੀਜਾ। ਨਾਨਕ ਤਰਵਰ ਏਕ ਫਲ ਦੋਇ ਪੰਖੇਰੂ ਹੈ। ਆਵਤ ਜਾਤ ਨ ਦਿਸਹੀ ਨਾ ਪਰ ਪੰਖੀ ਤਾਹੈ। ਬਹੁ ਰੰਗੀ ਰਸ ਭੋਗਿਆ ਸ਼ਬਦ ਰਹੇ ਨਿਰਬਾਣ। ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨਿਸ਼ਾਨ। ਪੌੜੀ।
ਆਪੇ ਧਰਤੀ ਆਪੇ ਹੈ ਰਾਖ, ਆਪ ਜਮਾਏ ਪਿਸਾਵੈ। ਆਪ ਪਕਾਵੈ ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ। ਆਪੇ ਜਲ ਆਪੇ ਦੇ ਛਿੰਗਾ, ਆਪੇ ਚੁਲੀ ਭਰਾਵੈ। ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੈ। ਜਿਸਨੋ ਕਿਰਪਾ ਹੋਵੈ ਹਰਿ ਆਪੇ, ਤਿਸਨੋ ਹੁਕਮ ਮਨਾਵੈ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੇ ਪਾਵਨ ਚਰਨ ਕਮਲਾਂ ਅੰਦਰ ਜੁੜ ਬੈਠ ਕੇ ਸਤਿਗੁਰਾਂ ਦੇ ਚਰਨ ਕਮਲਾਂ ਦੀ ਹਾਜ਼ਰੀ ਭਰ ਰਹੇ ਹਾਂ। ਅੱਜ ਆਪਾਂ ਸਤਿਗੁਰਾਂ ਦੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਨ ਵੀ ਮਨਾਇਆ ਹੈ। ਸ਼ਾਮ ਦੀ ਸੋਦਰ ਰਹਿਰਾਸ ਦੇ ਪਾਠ ਆਪ ਜੀ ਨੇ ਸਰਵਣ ਕੀਤੇ ਨੇ। ਉਪਰੰਤ ਲੜੀਵਾਰ ਕਥਾ ਵਿਚਾਰ ਆਪ ਜੀ ਨੇ ਬੜੇ ਪਿਆਰ ਅਦਬ ਸਤਿਕਾਰ ਦੇ ਨਾਲ ਗੁਰੂ ਦਾ ਸ਼ਬਦ ਸਰਵਣ ਕੀਤਾ ਹੈ। ਇਹ ਸ਼ਬਦ ਤੀਸਰੀ ਜੋਤ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਪੰਜ ਸੌ ਪੰਜਾਹ ਅੰਗ ਤੇ ਸੁਭਾਇਮਾਨ ਸੁਸ਼ੋਭਿਤ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰਫਤਿਹ ਪ੍ਰਵਾਨ ਕਰਿਓ ਜੀ। ਸਰਬੱਤ ਸੰਗਤਾਂ ਗੁਰੂ ਦੇ ਸਨਮੁਖ ਹੋ ਕੇ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਹਾਜ਼ਰੀ ਲਵਾਓ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਪਾਵਨ ਸ਼ਬਦ ਹੈ, ਇਹ ਹੈ ਜਿਵੇਂ ਧਾਰਮਿਕ ਖਿਆਲਾਂ ਵਾਲੇ ਜੋ ਮਨੁੱਖ ਹੁੰਦੇ ਨੇ, ਗ੍ਰੰਥੀ ਲਾਈਨ ਕਹਿ ਦਈਏ, ਮੰਦਰਾਂ ਵਿੱਚ ਰਹਿਣ ਵਾਲੇ ਪੁਜਾਰੀ ਕਹਿ ਦਈਏ, ਜਾਂ ਕਿਸੇ ਜਗ੍ਹਾ ਤੇ ਬੈਠੇ ਹੋਏ ਕੋਈ ਦਰਵੇਸ਼, ਭਾਵ ਜਿਹੜੇ ਆਪਣੇ ਆਪ ਨੂੰ ਇਹ ਕਹਿਣ ਵਾਲੇ ਵੀ ਅਸੀਂ ਸਭ ਤੋਂ ਵੱਧ ਰੱਬ ਨੂੰ ਪੂਜਦੇ ਹਾਂ, ਸਭ ਤੋਂ ਵੱਧ ਰੱਬ ਨੂੰ ਮੰਨਦੇ ਹਾਂ, ਔਰ ਸਾਡਾ ਕਿਹਾ ਹੋਇਆ ਬਚਨ ਰੱਬ ਸੁਣਦਾ ਹੈ, ਪ੍ਰਵਾਨ ਹੁੰਦਾ ਹੈ। ਉਹਨਾਂ ਵਾਸਤੇ ਸਤਿਗੁਰੂ ਜੀ ਅੱਜ ਦੇ ਪਾਵਨ ਸ਼ਬਦ ਅੰਦਰ ਵਖਿਆਨ ਕਰ ਰਹੇ ਨੇ, ਸਮਝਾ ਰਹੇ ਨੇ। ਗੱਜ ਕੇ ਬੋਲੋ ਵਾਹਿਗੁਰੂ, ਦੁਬਾਰਾ ਬੋਲੋ ਜੀ ਵਾਹਿਗੁਰੂ। ਆਓ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾਉਂਦੇ ਨੇ? ਦਰਵੇਸੀ ਕੋ ਜਾਣਸੀ ਵਿਰਲਾ ਕੋ ਦਰਵੇਸ। ਦਰਵੇਸ਼ ਦਾ ਭਾਵ ਅਰਥ ਹੁੰਦਾ ਜੇ ਫਕੀਰ। ਪਾਤਸ਼ਾਹ ਕਹਿੰਦੇ ਕੋਈ ਵਿਰਲਾ ਹੀ ਹੈ ਜਿਹੜਾ ਫਕੀਰੀ ਦੀ ਰਮਜ, ਫਕੀਰੀ ਦੀ ਪਰਿਭਾਸ਼ਾ ਉਹਨੂੰ ਸਮਝਦਾ ਹੋਵੇ। ਫਕੀਰ ਹੈ ਬਹੁਤ, ਬਾਬੇ ਹੈ ਬਹੁਤ, ਪਰ ਪਾਤਸ਼ਾਹ ਕਹਿੰਦੇ ਬਿਰਲਾ ਹੀ ਹੈ ਕੋਈ ਜਿਹੜਾ ਇਸ ਗੱਲ ਨੂੰ, ਫਕੀਰੀ ਦੀ ਰਮਜ ਨੂੰ ਸਮਝਦਾ ਹੈ। ਵਿਸ਼ਾ ਬੜਾ ਗਹਿਰਾ ਹੈ, ਧਿਆਨ ਦੇਣਾ, ਤਵੱਜੋ ਦੇਣਾ। ਜਿਵੇਂ ਆਪਾਂ ਆਪਣੀ, ਮੈਂ ਆਪਣੀ ਲਾਈਨ ਦੀ ਗੱਲ ਕਰ ਲਵਾਂ ਵੀ ਗ੍ਰੰਥੀ ਹੈ ਬਹੁਤ, ਪਰ ਜੋ ਗ੍ਰੰਥੀ ਦੀ ਪਰਿਭਾਸ਼ਾ ਹੈ ਉਹਨੂੰ ਸਮਝਣ ਵਾਲਾ ਕੋਈ ਵਿਰਲਾ ਹੈ। ਇਸੇ ਤਰ੍ਹਾਂ ਦਰਵੇਸ਼ ਬਹੁਤ ਨੇ, ਪਰ ਦਰਵੇਸ਼ ਦੀ ਪਰਿਭਾਸ਼ਾ ਨੂੰ ਸਮਝਣ ਵਾਲੇ ਵਿਰਲੇ ਨੇ, ਬਹੁਤ ਘੱਟ। ਆ ਤੁਸੀਂ ਪਿੱਛੇ ਦੇਖਦੇ ਹੋ ਟੀਵੀ ਚੈਨਲਾਂ ਤੇ ਖਬਰਾਂ, ਕਿਵੇਂ ਬਾਬੇ ਜਿਹੜੇ ਸਿਰ ਕਮਾਉਣ ਵਾਲੇ ਖਾਲਸਿਆਂ ਨੇ ਉਹਨਾਂ ਦਾ ਜਿਹੜੀ ਦੁਕਾਨ ਸੀ ਉਹ ਬੰਦ ਕਰਵਾਈਆਂ ਦੁਕਾਨਾਂ। ਭਾਈ ਕਿਉਂ ਤੁਸੀਂ ਪਖੰਡ ਕਰਦੇ ਹੋ? ਕਿਉਂ ਤੁਸੀਂ ਕਰਮਕਾਂਡ ਫੈਲਾ ਰਹੇ ਹੋ? ਕਿਉਂ ਤੁਸੀਂ ਵਹਿਮਾਂ ਭਰਮਾਂ ਵਿੱਚ ਲੋਕਾਂ ਨੂੰ ਪਾ ਰਹੇ ਹੋ? ਕੁਝ ਰੱਬ ਦੇ ਪਿਆਰੇ ਹੁੰਦੇ ਨੇ, ਪਰ ਉਹ ਵਿਰਲੇ ਹੁੰਦੇ ਨੇ। ਬਹੁਤਿਆਂ ਨੇ ਆਪਣਾ ਬਿਜ਼ਨਸ, ਆਪਣਾ ਧੰਦਾ, ਆਪਣਾ ਕਾਰੋਬਾਰ ਬਣਾ ਲਿਆ, ਕੰਮ ਬਣਾ ਲਿਆ। ਸੋ ਕੁਝ ਹੁੰਦੇ ਨੇ ਰੱਬ ਨੂੰ ਮੰਨਣ ਵਾਲੇ, ਉਹ ਬਹੁਤ ਘੱਟ। ਏਕ ਜਨ ਕਈ ਮੈਂ ਲੱਖ ਕਰੋਰੀ। ਪਾਤਸ਼ਾਹ ਕਹਿੰਦੇ ਉਹ ਲੱਖਾਂ ਕਰੋੜਾਂ ਦੇ ਵਿੱਚੋਂ ਇੱਕ ਹੈ ਜਿਹੜਾ ਰੱਬ ਨਾਲ ਮਿਲਿਆ ਹੋਵੇ, ਪਰਮੇਸ਼ਰ ਨਾਲ ਮਿਲਿਆ ਹੋਵੇ। ਹੁਣ ਤੇ ਆਪਾਂ ਦੇਖਦੇ ਹਾਂ, ਪਤਾ ਨਹੀਂ ਲੱਗਦਾ, ਨਿੱਤ ਨਵਾਂ ਹੀ ਸੁਣੀਦਾ। ਕੋਈ ਕਿਸੇ ਤਰੀਕੇ ਨਾਲ ਉਹ ਚੌਂਕੀ ਲਾਈ ਜਾਂਦਾ, ਕੋਈ ਕਿਸੇ ਤਰੀਕੇ ਨਾਲ ਨੱਚੀ ਜਾਂਦਾ, ਕੋਈ ਕਿਸੇ ਤਰੀਕੇ ਨਾਲ ਕਹਿੰਦਾ ਰੱਬ ਹੈ ਹੀ ਮੇਰੇ 'ਚ, ਰੱਬ ਹੈ ਹੀ ਮੇਰੇ 'ਚ, ਆਜੋ ਮੈਂ ਦੁੱਖ ਦੂਰ ਕਰਦਾ। ਕੋਈ ਕਹਿੰਦਾ ਆਜੋ ਮੈਂ ਦੁੱਖ ਦੂਰ ਕਰਦਾ।
ਤੇ ਲੋਕਾਂ ਦੀਆਂ ਉੱਧਰ ਨੂੰ ਵਹੀਰਾਂ ਵੀ ਘੱਤਦੇ ਨੇ ਲੋਕ। ਵੇਖਿਆ ਵੀ ਕਿੰਨੀ ਦੁਨੀਆ ਉੱਥੇ, ਗੱਡੀਆਂ ਲਾਉਣ ਨੂੰ ਜਗ੍ਹਾ ਨਹੀਂ ਹੁੰਦੀ। ਇੱਥੇ ਗੁਰੂ ਦੀ ਗੋਦ ਵਿੱਚ ਆਉਣ ਵਾਸਤੇ ਗੁਰਮੁਖ ਪਿਆਰਿਓ ਸਾਡੇ ਕੋਲੇ ਸਮਾਂ ਹੈ ਨਹੀਂ। ਉੱਥੇ ਬਹੁਤ ਲੋਕ ਸਾਡੇ ਜਾਂਦੇ ਨੇ ਸਿੱਖ, ਕੋਈ ਉੱਥੇ ਪਾਕਿਸਤਾਨ ਤੋਂ ਥੋੜੀ ਲੋਕ ਆਉਂਦੇ ਨੇ, ਬਾਹਰਲਿਆਂ ਮੁਲਕਾਂ ਤੋਂ ਥੋੜੀ ਦੁਨੀਆ ਆਉਂਦੀ, ਸਾਡੇ ਹੀ ਜਾਂਦੇ ਨੇ। ਮਾਫ ਕਰਨਾ, ਆ ਜਦੋਂ ਆ ਜਲੰਧਰ ਵਾਲਾ ਅੰਮ੍ਰਿਤਸਰ ਨੂੰ ਰੋਡ, ਵੱਡਾ ਰੋਡ ਬਣਿਆ ਨਾ ਇਹ ਆ ਦਿੱਲੀ ਵਾਲਾ, ਇੱਥੇ ਇੱਕ ਜਗ੍ਹਾ ਆਉਂਦੀ ਸੀ, ਉਹ ਮੁਲਾਜ਼ਮ ਐਸ ਐਚ ਓ ਮੈਨੂੰ ਆਪ ਦੱਸੇ, ਕਹਿੰਦਾ ਮੇਰੀ ਡਿਊਟੀ ਲੱਗ ਗਈ, ਇਹ ਜਗ੍ਹਾ ਜਿਹੜੀ ਹੈ ਪਾਸੇ ਕਰਨੀ ਆ। ਕਹਿੰਦਾ ਅਸੀਂ ਲਾਗੇ ਲਾਗੇ ਜਿੰਨੇ ਮੁਸਲਮਾਨ ਸੀ ਸਾਰਿਆਂ ਕੋਲੇ ਗਏ, ਭਾਈ ਇਹ ਤੁਹਾਡੀ ਜਗ੍ਹਾ ਆਉਂਦੀ ਆ ਤੇ ਇਹ ਪਾਸੇ ਕਰ ਲਓ, ਤੁਹਾਨੂੰ ਜ਼ਮੀਨ ਲੈ ਕੇ ਦਿੱਤੀ ਜਾਵੇਗੀ ਮਹਿਕਮੇ ਵੱਲੋਂ, ਪੈਸੇ ਦਿੱਤੇ ਜਾਣਗੇ, ਤੁਸੀਂ ਨਵੀਂ ਬਣਾ ਲਓ, ਪਾਸੇ ਕਰ ਲਓ। ਕਹਿੰਦਾ ਉਹਨਾਂ ਸਾਰਿਆਂ ਮੁਸਲਮਾਨਾਂ ਦਾ ਜਵਾਬ ਸੀ, ਕਹਿੰਦੇ ਭਾਈ ਇਹ ਸਾਡੀ ਨਹੀਂ ਹੈ। ਮੁਸਲਮਾਨ ਕਹਿੰਦੇ ਅਸੀਂ ਨਹੀਂ ਜਾਂਦੇ ਇਸ ਜਗ੍ਹਾ ਤੇ, ਕਹਿੰਦੇ ਇੱਥੇ ਜਿੰਨੇ ਜਾਣ ਵਾਲੇ ਤੁਹਾਡੇ ਪੱਗਾਂ ਵਾਲੇ ਨੇ, ਤੁਹਾਡੇ ਸਿੱਖ ਹੀ ਨੇ ਇਹਨਾਂ ਜਗ੍ਹਾ ਤੇ, ਕਹਿੰਦੇ ਅਸੀਂ ਤੇ ਜਾਂਦੇ ਹੀ ਨਹੀਂ। ਆਖੋ ਸਤਨਾਮ। ਕਹਿੰਦੇ ਤੁਹਾਡੇ ਹੀ ਨੇ ਭਾਈ, ਅਸੀਂ ਨਹੀਂ ਜਾਂਦੇ ਇਹਨਾਂ ਤੇ, ਸਾਡੇ ਵੱਲੋਂ ਢਾਹ ਦਿਓ, ਪਾਸੇ ਕਰ ਦਿਓ, ਜੋ ਮਰਜ਼ੀ ਕਰ ਦਿਓ, ਤੁਹਾਡੀ ਮਰਜ਼ੀ ਹੈ, ਅਸੀਂ ਨਹੀਂ ਜਾਂਦੇ। ਤੁਹਾਡੇ ਹੀ ਨੇ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਤੇ ਉਹੀ ਜਾਂਦੇ ਨੇ, ਅਸੀਂ ਤੇ ਜਾਂਦੇ ਹੀ ਨਹੀਂ। ਗੁਰਮੁਖ ਪਿਆਰਿਓ, ਪਾਤਸ਼ਾਹ ਕੀ ਫਰਮਾਨ ਕਰਦੇ ਨੇ ਸੁਣੋ। ਕਹਿੰਦੇ ਦਰਵੇਸੀ ਨੂੰ ਜਾਣਸੀ, ਕੋਈ ਵਿਰਲਾ ਹੀ ਹੈ ਜਿਹੜਾ ਦਰਵੇਸ਼ ਦੀ ਰਮਜ ਨੂੰ ਜਾਣਦਾ ਹੋਵੇ। ਵਿਰਲਾ ਕੋ ਦਰਵੇਸ਼, ਤੇ ਵਿਰਲਾ ਹੀ ਕੋਈ ਦਰਵੇਸ਼ ਹੈ, ਵਿਰਲਾ ਹੀ ਕੋਈ ਫਕੀਰ ਹੈ। ਹੁਣ ਅਗਲੀ ਪੰਕਤੀ ਸੁਣਿਓ ਜੇ, ਕਹਿੰਦੇ ਜੇ ਘਰ ਘਰ ਹੰਢੈ ਮੰਗਦਾ, ਘਰ ਵਿੱਚ ਹੱਥ ਵਿੱਚ ਫੜ ਕੇ ਹੰਡਾ, ਹੱਥ ਵਿੱਚ ਫੜ ਕੇ ਕਮੰਡਲ, ਹੱਥ ਵਿੱਚ ਫੜ ਕੇ ਝੋਲੀ। ਪਾਤਸ਼ਾਹ ਕਹਿੰਦੇ ਘਰ ਘਰ ਵਿੱਚ ਜਿਹੜਾ ਮੰਗਦਾ ਫਿਰਦਾ ਏ, ਮੰਗਦਾ ਫਿਰਦਾ ਏ, ਧਿਗ ਜੀਵਨ ਧਿਗ ਵੇਸ। ਗੁਰਮੁਖ ਪਿਆਰਿਓ, ਸਪਸ਼ਟ ਹੀ ਲਿਖਿਆ, ਤੁਹਾਨੂੰ ਸਮਝ ਲੱਗ ਹੀ ਜਾਣੀ ਤਕਰੀਬਨ, ਨਾ ਵੀ ਅਰਥ ਕਰੀਏ ਤਾਂ ਵੀ ਲੱਗ ਜਾਣੀ। ਜਿਹੜਾ ਘਰ ਘਰ ਰੱਬ ਦੇ ਨਾਂ ਤੇ ਮੰਗਦਾ ਫਿਰਦਾ, ਰੱਬ ਦੇ ਨਾਂ ਤੇ, ਪਾਤਸ਼ਾਹ ਕਹਿੰਦੇ ਉਹਦਾ ਜੀਵਨ ਵੀ ਧ੍ਰਿਗ। ਧਿਗ ਦਾ ਭਾਵ ਅਰਥ ਹੁੰਦਾ ਜੇ ਫਟਕਾਰ ਯੋਗ। ਧ੍ਰਿਗ ਆਪਾਂ ਕਿਸੇ ਨੂੰ ਕਹਿ ਦਿੰਨੇ ਆ ਨਾ ਦਰ ਫਿੱਟੇ ਮੂੰਹ, ਕਹਿੰਦੇ ਆ ਨਾ ਆਪਾਂ, ਉਹਨੂੰ ਸੌ ਵਾਰੀ ਸ਼ਬਦ ਵਰਤਿਆ ਜਾਵੇ, ਸੌ ਵਾਰ, ਉਹ ਇੱਕ ਵਾਰ ਧ੍ਰਿਗ ਬਣਦਾ ਜੀ, ਇੱਕ ਵਾਰ ਧ੍ਰਿਗ ਬਣਦਾ। ਇੱਥੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਘਰ ਘਰ ਮੰਗਦਾ ਰੱਬ ਦੇ ਨਾਂ ਤੇ ਫਕੀਰ ਬਣ ਕੇ, ਕਹਿੰਦੇ ਉਹਦਾ ਜੀਵਨ ਵੀ ਧ੍ਰਿਗ ਤੇ ਜਿਹੜਾ ਉਹਨੇ ਬਾਣਾ ਪਾਇਆ ਹੋਇਆ ਉਹ ਵੀ ਧ੍ਰਿਗ। ਆਖੋ ਸਤਨਾਮ। ਏਡੀ ਵੱਡੀ ਗੱਲ ਕਹੀ ਪਾਤਸ਼ਾਹ। ਉਹਦਾ ਬਾਣਾ ਵੀ ਧ੍ਰਿਗ ਫਿਟਕਾਰ ਯੋਗ, ਉਹਦਾ ਜੀਵਨ ਵੀ ਧ੍ਰਿਗ ਫਿਟਕਾਰ ਯੋਗ। ਆ ਸਾਡੇ ਵੀ ਬੋਰੀਆਂ ਫੜ ਕੇ ਮੰਗਦੇ ਫਿਰਦੇ ਹੁੰਦੇ ਆ ਨਾ, ਮੰਗਦੇ ਫਿਰਦੇ ਨੇ। ਗੁਰਮੁਖ ਪਿਆਰਿਓ, ਹਾਂ ਕਿਤੇ ਕਿਸੇ ਦਾ ਭਲਾ ਕਰਨਾ, ਭਲਾ ਕਰਨਾ, ਕੋਈ ਗਰੀਬ ਉਹਦਾ ਇਲਾਜ ਨਹੀਂ ਹੋ ਰਿਹਾ, ਇਲਾਜ ਖੁਣੋਂ ਹਸਪਤਾਲ ਪਿਆ, ਉਹ ਆਪਾਂ ਆਪਣੇ ਸੱਜਣਾ ਮਿੱਤਰਾਂ ਨੂੰ ਕਹਿ ਕੇ ਭਾਈ ਆਪਾਂ ਇਹਦਾ ਇਲਾਜ ਕਰਵਾ ਦਈਏ, ਇਹਦੀ ਲੋੜ ਇਹਨੂੰ ਪੂਰੀ ਕਰ ਦਈਏ, ਉਹ ਇੱਕ ਵਿਸ਼ਾ ਵੱਖਰਾ ਵੀ ਆਪਾਂ ਇਹਦੀ ਮਦਦ ਕਰਨੀ ਆ, ਉਹ ਇੱਕ ਵਿਸ਼ਾ ਹੀ ਵੱਖਰਾ। ਆਪਾਂ ਕਹਿ ਦਈਏ ਵੀ ਆ ਦੇ ਦੇ ਧਨ ਦੌਲਤ ਭਾਈ, ਇਹ ਰੱਬ ਦੇ ਨਾਂ ਤੇ ਦੇ, ਰੱਬ ਕੋਲੇ ਪਹੁੰਚਦੀ ਕਰ ਦਿਆਂਗੇ। ਪਾਤਸ਼ਾਹ ਕਹਿੰਦੇ ਉਹ ਫਿਟਕਾਰ ਯੋਗ ਹੀ, ਆਖੋ ਸਤਨਾਮ। ਇਹ ਤੇ ਉਸ ਸਮੇਂ ਦੇ ਵਿਪਰ ਕਹਿੰਦੇ ਹੁੰਦੇ ਸੀ, ਆਪਾਂ ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ, ਵਿਪਰ ਕਹਿੰਦੇ ਹੁੰਦੇ ਸੀ ਭਾਈ ਧਨ ਦੌਲਤ ਦੇ ਦਿਓ, ਰੱਬ ਖੁਸ਼ ਹੋ ਜਾਵੇਗਾ, ਧਰਮਰਾਜ ਦੇ ਧਰਮਰਾਜ ਨੂੰ ਰੱਬ ਕਹਿ ਦਵੇਗਾ ਵੀ ਇਹਨਾਂ ਦੀ ਭਾਈ ਮਾਇਆ ਆ ਗਈ ਹੈ, ਇਹਨਾਂ ਨੂੰ ਕੁਛ ਨਾ ਕਹੀਂ। ਆਖੋ ਸਤਨਾਮ।
ਮਤਲਬ ਧਰਮਰਾਜ ਨੂੰ ਕਹਿ ਦੂਗਾ ਰੱਬ, ਇਹ ਰਿਸ਼ਵਤ ਹੀ ਹੋ ਗਈ। ਰਿਸ਼ਵਤ ਹੀ ਕਹਿ ਸਕਦੇ ਆ ਵੀ ਆ ਤੂੰ ਲੱਖ ਦੇ ਦੇ, ਸਵਾ ਲੱਖ ਦੇ ਦੇ, ਗਾਂ ਦਾਨ ਕਰ ਦੇ, ਸੋਨਾ ਦਾਨ ਕਰ ਦੇ, ਜ਼ਮੀਨ ਦਾਨ ਕਰ ਦੇ, ਰੱਬ ਨੂੰ ਅਸੀਂ ਕਹਿ ਦਿਆਂਗੇ, ਰੱਬ ਜੀ ਧਰਮਰਾਜ ਨੂੰ ਕਹਿ ਦੇਣਗੇ ਤੇ ਤੈਨੂੰ ਸਜ਼ਾਵਾਂ ਨਹੀਂ ਮਿਲਣਗੀਆਂ। ਰਿਸ਼ਵਤ, ਰੱਬ ਨੂੰ ਵੀ ਰਿਸ਼ਵਤਖੋਰ ਬਣਾਤਾ। ਆਖੋ ਸਤਨਾਮ। ਜਿਸ ਮੁਲਕ ਦੇ ਵਿੱਚ ਰੱਬ ਨੂੰ ਰਿਸ਼ਵਤਖੋਰ ਬਣਾ ਦਿੱਤਾ ਜਾਵੇ, ਉਸ ਦੇਸ਼ ਦੇ ਵਿੱਚੋਂ ਰਿਸ਼ਵਤਖੋਰੀ ਖਤਮ ਕਿਵੇਂ ਹੋ ਜੂ ਰੱਬ ਦੇ ਪਿਆਰਿਓ? ਜਿਸ ਦੇਸ਼ ਵਿੱਚ ਸਾਡਾ ਇਸ਼ਟ, ਸਾਡਾ ਰੱਬ ਹੀ ਰਿਸ਼ਵਤਖੋਰ ਹੈ, ਉਸ ਦੇਸ਼ ਦੇ ਵਿੱਚੋਂ ਰਿਸ਼ਵਤਖੋਰੀ ਕਿਵੇਂ ਖਤਮ ਹੋ ਜੂ? ਸਮਝਦੇ ਆ ਨਾ ਆਪਾਂ ਵੀ ਰਿਸ਼ਵਤ ਦੇ ਕੇ ਹੁਣ ਤੱਕ ਵੀ ਕਹਿੰਦੇ ਸਿੱਖ ਨਾ ਕਿਤੇ ਮਗਰ ਰਹਿ ਜਾਣ, ਸਿੱਖ ਨਾ ਮਗਰ ਰਹਿ ਜਾਣ। ਸਿੱਖਾਂ ਨੇ ਵੀ ਆਪਣੇ ਮਤਲਬ ਵੱਡਿਆਂ ਵਡੇਰਿਆਂ ਤੱਕ ਪਹੁੰਚਦਾ ਕਰਨ ਵਾਸਤੇ ਰਿਸ਼ਵਤਾਂ ਦੇਣੀਆਂ ਸ਼ੁਰੂ ਕਰਤੀਆਂ। ਆਖੋ ਸਤਨਾਮ। ਗ੍ਰੰਥੀ ਸਿੰਘ ਨੂੰ ਰਿਸ਼ਵਤਾਂ ਦੇਣੀਆਂ। ਮੈਂ ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ, ਇਹ ਲੋਕ ਉਦਾਂ ਦਿੰਦੇ ਵੀ ਨਹੀਂ, ਇਹਨਾਂ ਨੂੰ ਡਰਾ ਕੇ ਜਿੱਦਾਂ ਮਰਜ਼ੀ ਲੈ ਲਓ। ਆਖੋ ਸਤਨਾਮ। ਉਦਾਂ ਕਿਸੇ ਨੂੰ ਕਹਿ ਕੇ ਦੇਖ ਲਾ, ਭਾਈ ਮੈਨੂੰ ਪੰਜ ਸੱਤ ਹਜ਼ਾਰ ਦੀ ਲੋੜ ਆ, ਦਈ ਹਾਂ, ਕੋਈ ਨੇ ਨਹੀਂ ਦੇਣਾ। ਉਦਾਂ ਕਹਿ ਦੋ ਵੀ ਤੇਰਾ ਬਾਪੂ ਭਾਈ ਤਰਵੈਣੀ ਨਦੀ ਤੋਂ ਉਰਾਂ ਹੀ ਹਾੜੇ ਕੱਢ ਰਿਹਾ, ਉਹਨੂੰ ਪਾਰ ਲੰਘਾਉਣਾ, ਪੈਸੇ ਦੇ ਤਾਂ ਲੰਘਣਾ, ਫੇਰ ਵੇਖ ਕਿੱਡੀ ਛੇਤੀ ਦਿੰਦੇ। ਆਖੋ ਸਤਨਾਮ। ਫਿਰ ਦੇਖੋ ਤੁਸੀਂ, ਇਹ ਸਾਰਾ ਕੁਝ ਤਾਣਾ ਬਾਣਾ ਬਿਪਰਵਾਦ ਨੇ, ਉਸ ਸਮੇਂ ਦੇ ਪੁਜਾਰੀ ਲੋਕਾਂ ਨੇ ਇਹ ਬਣਾਇਆ ਹੋਇਆ ਸੀ ਸਾਰਾ ਕੁਝ ਕਿ ਜੇ ਬਾਪੂ ਨੂੰ ਪਾਰ ਲੰਘਾਉਣਾ ਫਿਰ ਗਾਂ ਦਾਨ ਕਰ, ਉਹਦੀ ਪੂਛ ਫੜ ਕੇ ਬਾਪੂ ਤੇਰਾ ਪਾਰ ਲੰਘੂ। ਇਹ ਸਾਰਾ ਕੁਝ ਉਦੋਂ ਉਹਨਾਂ ਨੇ ਬਣਾਇਆ ਸੀਗਾ। ਹੁਣ ਵੀ ਇਹ ਸਾਰਾ ਕੁਝ ਜਿਉਂ ਦਾ ਤਿਉਂ ਚੱਲਦਾ, ਪਰ ਪਾਤਸ਼ਾਹ ਕੀ ਫਰਮਾਨ ਕਰਦੇ ਨੇ, ਸੁਣਿਓ ਧਿਆਨ ਦੇ ਨਾਲ। ਕਹਿੰਦੇ ਭਾਈ ਜੇ ਰੱਬ ਦੇ ਨਾਂ ਤੇ ਮੰਗਦਾ ਫਿਰਦਾ, ਜਿਹੜਾ ਬਾਣਾ ਪਾ ਕੇ ਮੰਗਦਾ ਉਹ ਵੀ ਫਿਟਕਾਰ ਯੋਗ ਤੇ ਤੇਰਾ ਜੀਵਨ ਵੀ ਫਿਟਕਾਰ ਯੋਗ। ਆਖੋ ਸਤਨਾਮ। ਜੇ ਘਰ ਘਰ ਹੰਢੈ ਮੰਗਦਾ, ਧਿਗ ਜੀਵਨ ਧਿਗ ਵਾਸ, ਜੇ ਘਰ ਘਰ ਹੰਢੈ ਮੰਗਦਾ। ਧਿਗ ਜੀਵਨ ਧਿਗ ਵਾਸ, ਜੇ ਆਸਾ ਅੰਦੇਸਾ ਤਜ ਰਹੇ। ਤਜ ਦਾ ਭਾਵ ਅਰਥ ਜੇ ਤਿਆਗਣਾ, ਤਜ ਮੀਨਜ਼ ਤਿਆਗਣਾ। ਕਹਿੰਦੇ ਜੇ ਰੱਬ ਦੇ ਪਿਆਰਿਆਂ ਨੇ ਆਸਾਂ ਤਿਆਗ ਦਿੱਤੀਆਂ, ਆਸਾ ਅੰਦੇਸਾ, ਆਸ ਹੁੰਦੀ ਆ ਨਾ ਵੀ ਜਿਵੇਂ ਮੈਂ ਕਹਾਂ ਵੀ ਮੈਨੂੰ ਇੱਥੋਂ ਲੱਖ ਰੁਪਈਆ ਆ ਜੂ, ਲੱਖ ਰੁਪਈਆ ਮਿਲੂ, ਇਹ ਆਸ ਹੈ। ਤੇ ਜਦੋਂ ਉਹ ਆਸ ਨਾ ਪੂਰੀ ਹੋਈ, ਲੱਖ ਨਾ ਮਿਲਿਆ, ਤੇ ਨਿਰਾਸ਼ਾ ਪੱਲੇ ਪੈ ਜਾਣੀ, ਨਿਰਾਸ਼ਾ ਪੱਲੇ ਪਊਗੀ, ਫਿਰ ਬੰਦਾ ਦੁਖੀ ਹੋਊ, ਦੁਖੀ ਹੋਊਗਾ। ਤੇ ਜਿਹੜੇ ਰੱਬ ਦੇ ਪਿਆਰੇ ਨੇ, ਰੱਬ ਦੇ ਪਿਆਰੇ ਦਰਵੇਸ਼, ਪਾਤਸ਼ਾਹ ਕਹਿੰਦੇ ਉਹਨਾਂ ਨੂੰ ਆਸਾ ਅੰਦੇਸਾ ਇਹ ਹੁੰਦੀ ਨਹੀਂ, ਆਸ ਰੱਖਦੇ ਹੀ ਨਹੀਂ। ਸੁਣਿਓ, ਜੇ ਆਸਾ ਅੰਦੇਸਾ ਤਜ ਰਹੈ, ਗੁਰਮੁਖ ਭਿਖਿਆ ਨਾਉ। ਉਹ ਜੇ ਭਿੱਖਿਆ ਲੈਣ ਜਾਂਦੇ ਵੀ ਆ ਨਾ, ਤੇ ਰੱਬ ਦੇ ਪਿਆਰੇ ਕੀ ਭਿੱਖਿਆ ਲੈਂਦੇ ਨੇ? ਰੱਬ ਦਾ ਨਾਮ, ਪਰਮੇਸ਼ਰ ਦਾ ਨਾਮ, ਵਾਹਿਗੁਰੂ ਦਾ ਨਾਮ, ਇਹ ਭਿੱਖਿਆ ਲੈਣੀ ਕਰਦੇ ਨੇ। ਆਖੋ ਸਤਨਾਮ। ਇਹ ਭਿੱਖਿਆ ਕਹਿੰਦੇ ਪਾ ਦਿਓ ਭਾਈ, ਇਹ ਭਿੱਖਿਆ ਆਪ ਜਪਣਾ, ਹੋਰਨਾਂ ਨੂੰ ਪਰਮੇਸ਼ਰ ਦਾ ਨਾਮ ਜਪਾਉਣਾ। ਸਭ ਤੋਂ ਵੱਡਾ ਦਾਨ ਹੀ ਇਹ ਹੈ, ਆਪ ਜਪਣਾ ਤੇ ਪਰਮੇਸ਼ਰ ਦਾ ਨਾਮ ਜਪਾਉਣਾ। ਇਸ ਤੋਂ ਵੱਡਾ ਕੋਈ ਦਾਨ ਹੀ ਨਹੀਂ। ਆਖੋ ਸਤਨਾਮ। ਇਹ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਕਿੱਡੇ ਪਿਆਰੇ ਸ਼ਬਦਾਂ ਵਿੱਚ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਤਿਸ ਕੈ ਚਰਨ ਪਖਾਲੀਐ। ਪਾਤਸ਼ਾਹ ਕਹਿੰਦੇ ਜਿਹੜੇ ਫਿਰ ਐਸੇ ਜੀਵ ਨੇ ਰੱਬ ਦੇ ਪਿਆਰੇ ਦਰਵੇਸ਼, ਆਸਾ ਅੰਦੇਸ਼ਾ ਤਿਆਗਣ ਵਾਲੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਉਹਨਾਂ ਦੇ ਚਰਨ ਮੈਂ ਧੋਵਾਂ, ਉਹਨਾਂ ਦੇ ਚਰਨ ਧੋ ਦਿਆਂ। ਤਿਸ ਕੇ ਚਰਨ ਪਖਾਲੀਐ, ਨਾਨਕ ਹਉ ਬਲਿਹਾਰੇ ਜਾਊ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮੈਂ ਉਹਨਾਂ ਤੋਂ ਬਲਿਹਾਰੇ ਜਾਵਾਂ, ਉਹਨਾਂ ਤੋਂ ਸਦਕੇ ਜਾਵਾਂ, ਉਹਨਾਂ ਦੇ ਚਰਨ ਧੋਵਾਂ ਜਿਹੜੇ ਆਸਾ ਅੰਦੇਸ਼ਾ ਤੋਂ ਪਰੇ ਨੇ, ਐਸੇ ਦਰਵੇਸ਼ ਨੇ ਜਿਹੜੇ, ਐਸੇ ਰੱਬ ਦੇ ਪਿਆਰੇ ਨੇ ਜਿਹੜੇ, ਉਹਨਾਂ ਦੇ ਚਰਨ ਧੋਵਾਂ, ਉਹਨਾਂ ਤੋਂ ਬਲਿਹਾਰੇ ਜਾਵਾਂ। ਐਸ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਨੂੰ ਵਡਿਆਈ ਦੇਣਾ ਕਰਦੇ ਨੇ। ਗੁਰਮੁਖ ਪਿਆਰਿਓ, ਭਾਗਾਂ ਵਾਲੇ ਹੋ, ਪਾਤਸ਼ਾਹ ਦੀ ਗੋਦ ਵਿੱਚ ਜੁੜ ਬੈਠ ਕੇ ਬਾਣੀ ਨਾਲ ਸਾਂਝ ਪਾ ਰਹੇ ਹੋ। ਸਤਿਗੁਰੂ ਕਿਰਪਾ ਕਰਨ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਸਤਿਗੁਰੂ ਜੀ ਸਾਡੀ ਝੋਲੀ ਵਿੱਚ ਪਾ ਦੇਣ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਗਲਤੀਆਂ ਦੀ ਖਿਮਾ, ਭੁੱਲਾਂ ਮੇਰੀਆਂ ਗਿਆਨ ਗੁਰੂ ਦਾ, ਭੁੱਲਾਂ ਨੂੰ ਨਹੀਂ ਚਿਤਾਰਨਾ, ਗਿਆਨ ਆਪਣੇ ਜੀਵਨ ਦਾ ਆਧਾਰ ਬਣਾਉਣਾ, ਜੀਵਨ ਦਾ ਆਸਰਾ ਬਣਾਉਣਾ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।